ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਅਸੀਂ ਜਾਣ ਲੱਗੇ ਔਲੀ ਤੇ ਉੱਥੇ ਅਸੀਂ ਹੁਣ
ਅੱਜ ਅਸੀਂ ਰਾਤ ਰੁਕਾਂਗੇ ਰਿਸ਼ੀਕੇਸ਼, ਉਸ ਤੋਂ ਅੱਗੇ ਫਿਰ ਕੱਲ ਨੂੰ ਸਵੇਰ ਮਾਰਨਿੰਗ 'ਚ ਜਾਵਾਂਗੇ। ਤੇ ਹੁਣ ਬੈਕ ਟੂ ਬੈਕ ਸਾਡੀਆਂ ਵੀਡੀਓ ਆਉਣਗੀਆਂ। ਅੱਗੇ ਸਾਡੇ ਤੋਂ ਥੋੜੀਆਂ ਵੀਡੀਓ ਪ੍ਰੋਪਰ ਨਹੀਂ ਹੋ ਪਾਈਆਂ। ਹੁਣ ਸਾਡੇ ਚੈਨਲ ਨਾਲ ਜੁੜੇ ਰਹੋ, ਤੁਹਾਨੂੰ ਘਰੇ ਬੈਠੇ ਸਾਰੇ ਦਿਖਾਵਾਂਗੇ ਸਨੋਫਾਲ, ਬਰਫ਼ ਵਗੈਰਾ ਪੈਂਦੀ ਤੇ ਪੂਰਾ ਪਹਾੜੀ ਏਰੀਆ, ਕਿਹੜਾ ਰੋਡ ਬੈਸਟ ਆ ਉੱਥੇ ਤੁਹਾਡੇ ਜਾਣ ਲਈ, ਤੁਹਾਡੇ ਸਾਰੀ ਅਸੀਂ ਡਿਟੇਲ ਦੇ ਵਿੱਚ ਵੀਡੀਓ ਪਾਵਾਂਗੇ ਤੇ ਸਾਡੇ ਨਾਲ ਜੁੜੇ ਰਹੋ। ਜੇ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ, ਲਾਈਕ ਵੀ ਕਰਿਆ ਕਰੋ, ਫੋਲੋ ਕਰ ਲਓ। ਹੁਣ ਬੈਕ ਟੂ ਬੈਕ ਅਸੀਂ ਪ੍ਰੋਪਰ ਵੀਡੀਓ ਪਾਇਆ।
ਤੇ ਗਾਇਸ, ਇੱਥੇ ਅਸੀਂ ਊਨੋ ਖੇਡਣ ਡਏ ਆ।
ਹਾਂ, ਤੁਸੀਂ ਸਟਾਰਟ ਹੋ ਗਏ, ਪਹਿਲਾਂ ਆਪਣਾ ਕੰਮ ਕਰਨਾ।
ਆ ਦੇਖੋ, 4+4 ਚੋਂ ਪਹਿਲਾਂ ਕਿਹੜੇ ਕਲਰ ਦਾ ਆਇਆ? ਕੋਈ ਵੀ
ਪਹੁੰਚ ਗਏ। ਦੇਖੋ ਕਿੱਡਾ ਸੋਹਣਾ ਨਜ਼ਾਰਾ ਰਾਤ ਦਾ ਦਿੱਲੀ ਦਾ। ਦੇਖੋ ਆਪਣਾ ਇੰਡੀਆ ਗੇਟ ਲੱਗ ਰਿਹਾ, ਦੇਸ਼ ਦਾ ਤਿਰੰਗਾ ਬਣਾਇਆ ਉੱਪਰ ਲਾਈਟਿੰਗ ਨਾਲ। ਦੇਖੋ ਕਿੰਨਾ ਪਿਆਰਾ ਵਿਊ।
ਇਹ ਤੇ ਬਹੁਤ
ਦਿੱਲੀ 'ਚ ਦੇਖੋ ਕਿੰਨੀ ਖੁੱਲੀ ਜਗ੍ਹਾ, ਇੰਨੀ ਤਾਂ ਦਿਸਦੀ ਬਹੁਤ ਘੱਟ ਹੈ ਇੱਥੇ ਦਿੱਲੀ 'ਚ। ਦੇਖੋ ਸਾਰੇ ਕਿੱਡੀ ਸੋਹਣੀ ਲਾਈਟਿੰਗ ਵਗੈਰਾ ਕਰ ਰੱਖੀ।
ਬਹੁਤ ਕਲੀਨ, ਨੀਟ ਆ। ਦੇਖੋ, ਬਹੁਤ ਪੁਰਾਣੇ ਪੁਰਾਣੇ ਇੱਥੇ ਦਰਖਤ ਵੀ ਹੈਗੇ ਆ, ਬਹੁਤ ਸੋਹਣੇ ਸੋਹਣੇ।
100-100 ਸਾਲ ਪੁਰਾਣੇ ਇੱਥੇ ਰੁੱਖ ਹੈਗੇ ਆ ਅਜੇ ਵੀ। ਇਹਨਾਂ ਨੇ ਕੋਈ ਛੇੜਿਆ ਨਹੀਂ ਰੁੱਖ ਜਿਹੜਾ ਪੁਰਾਣਾ ਸੀ। ਸੜਕ ਇੱਧਰ ਉੱਧਰ ਦੀ ਕੱਢ ਦਿੱਤੀ, ਪਰ ਜਿਹੜੇ ਪੁਰਾਣੇ ਰੁੱਖ ਸੀ ਉਹ ਉਹਨਾਂ ਉੱਦਾਂ ਹੀ ਰਹਿਣ ਦਿੱਤੇ।
ਆ ਡਰਾਈਵਰ ਸਾਹਿਬ ਸਾਡਾ।
ਅੱਜ ਇੱਥੇ ਠੰਡ ਬਹੁਤ ਜ਼ਿਆਦਾ ਦਿੱਲੀ 'ਚ, ਹਵਾ ਚੱਲ ਰਹੀ ਹੈ ਬਹੁਤ ਤੇਜ਼।
ਹਵਾ ਵੀ ਤੇ ਫੋਗ ਵੀ ਬਹੁਤ ਆ।
ਹੁਣ ਫੋਗ ਪੈਣ ਲੱਗ ਗਈ ਹੈ।
ਸੋਹਣੀ ਦੇਖੋ ਡੈਕੋਰੇਸ਼ਨ ਕੀਤੀ ਪਈ ਹੈ। ਇਹ ਦਿੱਲੀ ਦਾ ਜਿਹੜਾ ਅੰਡਰਪਾਸ ਆ।
ਇਹ ਸਰਾਏ ਕਾਲੇ ਖਾਂ ਨੂੰ ਜੋ ਰੋਡ ਜਾ ਰਿਹਾ, ਉਹਦੇ ਰਾਹ ਦੇ ਵਿੱਚ ਅੰਡਰਪਾਸ ਆਉਂਦਾ ਤੇ ਆਪਣੇ ਇੰਡੀਆ ਗੇਟ ਤੋਂ ਥੋੜਾ ਜਿਹਾ ਅੱਗੇ ਜਾ ਕੇ। ਇੱਥੇ ਹੀ ਆਪਣੇ ਨੇੜੇ ਭਾਰਤ ਦੀ ਸੁਪਰੀਮ ਕੋਰਟ ਆ। ਇੱਥੇ ਇੰਡੀਆ ਗੇਟ ਤੋਂ 2-3 ਕਿਲੋਮੀਟਰ ਹੀ ਹੈ। ਹੁਣ ਅਸੀਂ ਸਰਾਏ ਕਾਲੇ
ਭੁੱਖ ਲੱਗ ਗਈ, ਇਸ ਕਰਕੇ ਹੀ ਰੁਕੇ ਆ। ਇਹ ਸਾਡੀ ਥਾਰ ਆ। ਆ ਸਰਦਾਰ ਜੀ ਆਉਂਦੇ ਪਏ। ਆਏ ਤੁਹਾਨੂੰ ਬੱਚਿਆਂ ਕੋਲ ਲੈ ਕੇ ਚੱਲਦੇ ਆ। ਆਲਰੇਡੀ ਉਹਨਾਂ ਨੇ ਬੁੱਕ ਕਰ ਲਿਆ, ਪੀਜ਼ਾ ਖਾਣਾ ਉਹਨਾਂ ਨੇ। ਹੈਲੋ ਜੀ। ਕਿੱਥੇ ਤੁਹਾਡਾ ਪੀਜ਼ਾ?
ਆਂਦੇ ਆ ਜੀ।
ਨਹੀਂ।
ਦੇਖ ਲਓ ਕਿੰਨਾ ਅੱਛਾ ਹੋ।
ਵਾਓ, ਇੱਕ ਮਿੰਟ ਵੇਟ ਵੀ ਨਹੀਂ ਹੁੰਦਾ, ਹੱਥ ਭਾਵੇਂ ਸੜ ਜੇ।
Tasty tasty. ਹੋਰ ਦੇਖੋ ਗਾਇਸ, ਦੇਖ ਲਓ ਕਿੰਨਾ ਅੱਛਾ ਹੋ।
ਵਾਓ, ਇੱਕ ਮਿੰਟ ਵੇਟ ਵੀ ਨਹੀਂ ਹੁੰਦਾ, ਹੱਥ ਭਾਵੇਂ ਸੜ ਜੇ।
Tasty tasty. ਹੋਰ ਦੇਖੋ ਗਾਇਸ।
ਲਓ ਗਾਇਜ਼, ਅਸੀਂ ਟੈਂਕੀ ਫੁੱਲ ਕਰਾ ਲਈ ਇੱਥੋਂ।
ਬੱਚਿਆਂ ਨੇ ਢਿੱਡ ਫੁੱਲ ਕਰ ਲਿਆ।
ਬੱਚਿਆਂ ਨੂੰ ਖਾਣ ਪੀਣ ਦਾ ਫੁੱਲ ਕਰਾ ਕੇ ਤੇ ਗੱਡੀ ਦਾ ਵੀ ਤੇ ਬੱਚਿਆਂ ਦਾ ਵੀ। ਹੁਣ ਅਸੀਂ ਅੱਗੇ ਨੂੰ ਆਪਣੇ ਪੜਾਅ ਵੱਲ ਨੂੰ ਅੱਗੇ ਨੂੰ ਵਧਣ ਲੱਗੇ।
ਤੇ ਹੁਣ ਇੱਥੇ ਬਿਲਕੁਲ ਯੂਪੀ ਦੇ ਵਿੱਚ ਬਿਲਕੁਲ ਸੁੰਨਸਾਨ ਹੈ ਇੱਧਰ, ਕੋਈ ਜ਼ਿਆਦਾ।
ਦੇਖੋ, ਇਸ ਟਾਈਮ ਨਾ 12:45 ਹੋ ਗਿਆ, ਕੋਈ ਵੀ ਰੋਡ ਤੇ ਨਹੀਂ ਹੈਗਾ, ਬਸ ਸਾਡੇ ਤੋਂ ਇਲਾਵਾ।
ਤੇ ਗਾਇਸ, ਮੇਰੀ ਜਿਹੜੀ ਉਹ ਸੀ ਸ਼ਵੰਨਿਆ ਹੈ ਨਾ, ਉਹਦਾ ਬਰਥਡੇ ਓਵਰ।
ਉਹਦਾ ਬਰਥਡੇ ਸੀ 6th ਜਨਵਰੀ।
ਨਹੀਂ, 7th।
ਅੱਜ 8 ਹੋ ਗਈ ਸਟਾਰਟ।
ਉਹ ਅੱਜ 8 ਹੋ ਗਈ?
ਯੈਸ, ਅੱਜ।
ਦੇਖੋ, ਅੱਜ ਦੇਖੋ ਗਾਇਸ, ਟੋਲ ਆ ਚੁੱਕਾ। Welcome to toll plaza. ਆ ਦੇਖੋ, ਹੁਣ ਅਸੀਂ ਲਗਭਗ ਪਹੁੰਚ ਹੀ ਗਏ ਆਲਮੋਸਟ।
ਲਓ ਗਾਇਜ਼, ਅਸੀਂ ਫਾਈਨਲੀ ਹਰਿਦੁਆਰ ਪਹੁੰਚ ਚੁੱਕੇ ਹਾਂ ਤੇ ਹੁਣ ਅੱਗੇ ਅਸੀਂ ਜਾਣਾ ਵੈਸੇ ਰਿਸ਼ੀਕੇਸ਼। ਤੇ ਠੀਕ ਆ ਮੌਸਮ ਇੱਥੇ, ਜ਼ਿਆਦਾ ਧੁੰਦ ਵਗੈਰਾ ਹੈ ਨਹੀਂ ਗੀ, ਕਲੀਅਰ ਹੈ ਬਿਲਕੁਲ, ਸੜਕ ਵੀ ਵਧੀਆ। ਤੇ ਸੜਕ ਤੇ ਜਿੱਦਾਂ ਮੇਨ ਹਾਈਵੇ ਹੈ, ਇਹਦੇ ਤੇ ਸੁੰਨਸਾਨ ਵੀ ਨਹੀਂ ਹੈ, ਲਾਈਟਾਂ ਵਗੈਰਾ ਲੱਗੀਆਂ ਨੇ, ਕੋਈ ਸੇਫਟੀ ਹੈ ਪੂਰੀ। ਤੁਸੀਂ ਰਾਤ ਵੀ ਆ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ, ਬਿਲਕੁਲ ਕਲੀਅਰ ਹੈ, ਰੋਡ ਵੀ ਵਧੀਆ ਬਿਲਕੁਲ। ਪਰ ਇਹ ਹੈ ਕਿ ਟੋਲ ਕਾਫੀ ਜ਼ਿਆਦਾ ਆਉਂਦੇ ਤੇ ਟ੍ਰੈਫਿਕ ਵੀ ਇੰਨਾ ਜ਼ਿਆਦਾ ਨਹੀਂ ਹੈ, ਠੀਕ ਹੈ। ਤੁਸੀਂ ਆਰਾਮ ਨਾਲ, ਜਿੱਦਾਂ ਸਾਨੂੰ ਗੁੜਗਾਉਂ ਤੋਂ 5-6 ਘੰਟੇ ਲੱਗੇ ਆ, ਤੇ ਤੁਸੀਂ ਆਰਾਮ ਨਾਲ ਆਓਗੇ ਤੇ ਕੋਈ ਜ਼ਿਆਦਾ ਟਾਈਮ ਨਹੀਂ ਇੱਥੇ। ਜਿੱਦਾਂ ਦਿੱਲੀ ਤੋਂ ਆਉਣਾ, ਸਿੱਧੀ ਸੜਕ ਹੈ ਬਿਲਕੁਲ, ਤੇ ਆਰਾਮ ਨਾਲ ਤੁਸੀਂ ਆ ਸਕਦੇ। ਦੋ ਰਸਤੇ ਆਉਂਦੇ ਵੈਸੇ, ਇੱਕ ਰਸਤੇ ਤੋਂ ਟੋਲ ਨਹੀਂ ਆਉਂਦੇ, ਪਰ ਉਹ ਸਿੰਗਲ ਰੋਡ ਹੈ, ਬਿਲਕੁਲ ਸੁੰਨਸਾਨ ਵਾਲਾ ਰੋਡ ਹੈ। ਤੇ ਜੇ ਤੁਸੀਂ ਹਾਈਵੇ ਤੇ ਆਓਗੇ, ਹਾਈਵੇ ਤੋਂ ਤੁਹਾਡਾ 1000 ਰੁਪਈਆ, 1200 ਰੁਪਈਆ ਟੋਲ ਲੱਗੂਗਾ। ਤੇ ਪਰ ਰੋਡ ਬਿਲਕੁਲ ਸਾਫ਼ ਨਵਾਂ ਬਣਿਆ ਹਾਈਵੇ ਹੈ, ਜਿੱਦਾਂ ਤੁਸੀਂ ਦੇਖ ਰਹੇ ਹੋ ਇਹੀ ਰੋਡ ਹੈ। ਇਹ ਸਿੱਧਾ ਬਿਲਕੁਲ ਰੋਡ ਹੈ। ਦੋ ਕੁ ਜਗ੍ਹਾ ਤੋਂ ਆਪਾਂ ਨੂੰ ਰੋਡ ਚੇਂਜ ਕਰਨਾ ਪੈਂਦਾ। ਦੂਜੀ ਥਾਂ ਤੋਂ ਜਦੋਂ ਆਪਾਂ ਚੇਂਜ ਕਰਦੇ ਹਾਂ, ਫਿਰ ਸਾਰਾ ਸੇਮ ਹੀ ਰੋਡ ਹੈ, ਸਿੱਧਾ ਹਰਿਦੁਆਰ। ਹਰਿਦੁਆਰ ਤੋਂ ਫਿਰ ਅੱਗੇ 25 ਤੋਂ 30, 20 ਤੋਂ 25 ਜਾਂ 30 ਕਿਲੋਮੀਟਰ ਇੰਨਾ ਕੁ ਹੀ ਹੈ ਹਰਿਦੁਆਰ ਤੋਂ ਰਿਸ਼ੀਕੇਸ਼। ਅਸੀਂ ਹੁਣ ਉੱਥੇ ਰਾਤ ਰਿਸ਼ੀਕੇਸ਼ ਰੁਕਾਂਗੇ ਤੇ ਉਸ ਤੋਂ ਅੱਗੇ ਫਿਰ ਕੱਲ੍ਹ ਨੂੰ ਹੋ ਗਈ ਵੈਸੇ, ਕੱਲ੍ਹ ਤਾਂ ਹੁਣ 12 ਵਜੇ ਤੋਂ ਬਾਅਦ ਮੈਂ ਵੀਡੀਓ ਬਣਾ ਰਿਹਾ ਤੇ ਫਿਰ ਅਸੀਂ ਸਵੇਰੇ ਮਾਰਨਿੰਗ ਦੇ ਵਿੱਚ ਉੱਥੋਂ ਅੱਗੇ ਨੂੰ ਤੁਰਾਂਗੇ। ਫਿਰ ਤੁਹਾਡੇ ਨਾਲ ਸਾਰੀ ਡਿਟੇਲ 'ਚ ਵੀਡੀਓ ਅੱਗੇ ਵਾਲੇ ਰਸਤੇ ਦੀ ਸ਼ੇਅਰ ਕਰਾਂਗੇ। ਤੇ ਹੁਣ ਇਹ ਇਸ ਤੋਂ ਬਾਅਦ ਹੁਣ ਮੈਂ ਵੀਡੀਓ
ਆ ਦੇਖੋ ਗਾਇਸ, ਉਹ ਗੰਗਾ, ਮਤਲਬ ਹਰ ਕੀ ਪੌੜੀ। ਆ ਦੇਖੋ, ਇੱਥੋਂ ਗੰਗਾ ਦੂਰ ਤਾਂ ਨਹੀਂ ਹੈਗੀ, ਮਤਲਬ ਇੱਥੇ ਇਸ਼ਨਾਨ ਕਰਨ ਆਉਂਦੇ ਆ ਉਹ ਕਾਫੀ ਦੂਰ ਦੂਰ ਤੋਂ ਬੰਦੇ।
ਇੱਥੇ ਇਸ਼ਨਾਨ ਕਰ
ਨਾਲੇ ਹੁਣ ਇੱਥੇ ਅੱਗੇ ਥੋੜ੍ਹਾ ਜਿਹਾ ਜਾ ਕੇ ਵੀ ਆਉਂਦਾ ਵਾ, ਬਹੁਤ ਕੁਝ ਆਉਂਦਾ। ਨਾਲੇ ਅਸੀਂ ਇੱਥੇ ਆ ਚੁੱਕੇ ਹਾਂ ਪਹਿਲੀ ਵਾਰ, ਜੇ ਤੁਹਾਨੂੰ ਵੈਸੇ ਵੀ ਪਤਾ ਹੀ ਹੋਊਗਾ। ਉੱਥੇ ਹੇਮਕੁੰਟ ਦਾ ਵਲੌਗ ਬਣਾਇਆ ਸੀ ਅਸੀਂ, ਉਹ ਤੁਸੀਂ ਦੇਖਿਆ, ਉਹ ਵੀ ਬਹੁਤ ਵਧੀਆ ਵਾ। ਨਾਲੇ ਇੱਥੇ ਅਸੀਂ ਦੂਜੀ ਵਾਰੀ ਐਂਟਰ ਕਰਨ ਡਏ। ਆ ਦੇਖੋ, ਮਤਲਬ ਇੱਥੇ ਸਿਕਿਉਰਿਟੀ ਬਹੁਤ ਆ, ਲਾਈਟਾਂ ਲੂਟਾਂ ਬਹੁਤ ਹੀ ਜ਼ਿਆਦੀਆਂ ਵਾ। ਤੇ ਕਈ ਕਈ ਏਦਾਂ ਹੁੰਦੀਆਂ ਵਾ ਜਿੱਥੇ ਲਾਈਟਾਂ ਨਹੀਂ ਹੈਗੀਆਂ, ਮਤਲਬ ਲਾਈਟਾਂ ਹੁੰਦੀਆਂ ਪਰ ਉਹ ਖਰਾਬ ਹੋ ਜਾਂਦੀਆਂ। ਜਿੱਦਾਂ ਕਿ ਆਹ ਦੇਖੋ, ਕਈ ਲਾਈਟਾਂ ਇੱਥੇ ਖਰਾਬ ਹੋਈਆਂ ਪਈਆਂ।
ਗਾਇਸ, ਹੁਣ ਅਸੀਂ ਪਹੁੰਚ ਚੁੱਕੇ ਆ। ਆ ਦੇਖੋ ਗੁਰਦੁਆਰਾ, ਇੱਥੇ ਰਿਸ਼ੀਕੇਸ਼ 'ਚ ਇੱਕ ਗੁਰਦੁਆਰਾ ਵੀ ਹੈਗਾ ਵਾ। ਆ ਦੇਖੋ ਕਿੰਨਾ ਜ਼ਿਆਦਾ ਡੈਕੋਰੇਸ਼ਨ ਕਰ ਰੱਖਿਆ।
ਗਾਇਸ, ਬਹੁਤ ਨੀਂਦ ਆਉਂਦੀ ਆ।
ਆਹ ਦੇਖੋ, ਇਹ ਹੁਣੇ ਅਜੇ ਉੱਠ ਕੇ ਆਏ, ਉੱਠੀ ਆ ਤੇ ਅਜੇ ਵੀ ਨੀਂਦ ਆਈ ਜਾਂਦੀ। ਨਾਲੇ ਉਹ ਦੇਖੋ ਮੰਮਾ ਜੀ।
ਉੱਤਰ ਕੇ ਵੇਖੋ।
ਕਿੱਦਾਂ ਲੱਗਣ ਡਿਆ ਪਹੁੰਚ ਗਏ?
ਬਹੁਤ ਅੱਛਾ।
ਉਹ ਦੇਖੋ ਗਾਇਸ, ਹੁਣ ਕੋਈ ਆਊਗਾ, ਉੱਥੋਂ ਕੋਈ ਆਊਗਾ ਤੇ ਤਾਂ ਗੇਟ ਖੁੱਲੂਗਾ।
ਗੇਟ ਹੀ
ਨਾਲੇ
3।
ਟਾਈਮ ਵੀ ਬਹੁਤ ਹੋ ਗਿਆ ਵਾ, ਹੁਣ ਜਾ ਕੇ ਵੀਡੀਓ ਐਡਿਟ ਕਰਨਗੇ ਪਾਪਾ ਜੀ ਤੇ ਬਾਅਦ 'ਚ ਹੁਣ ਅਸੀਂ ਸੌਣਾ ਵਾ ਜਾ ਕੇ। ਹੁਣ ਰੂਮ ਮਿਲ ਜੇ ਬਸ। ਦੇਖੋ।